ਸਾਡੇ ਲਈ ਸਭ ਕੁਝ ਆ, ਅਸੀਂ ਤੁਹਾਡੇ ਲਈ ਆ ਤੇ ਇਸ ਕਰਕੇ ਤੁਹਾਨੂੰ ਪ੍ਰੋਪਰ ਸਾਰੇ ਇੰਤਜ਼ਾਮ ਪੂਰੇ ਕੀਤੇ ਹੋਏ ਨੇ। ਕਾਹਲੀ ਨਹੀਂ ਕਰਨੀ। ਮੇਰੀ ਹੱਥ ਜੋੜ ਕੇ ਤੁਹਾਨੂੰ ਬੇਨਤੀ ਆ, ਮੈਂ ਇਸ ਰਾਹੀਂ ਸਾਰਿਆਂ ਕੋਲੇ ਗੱਲ ਪਹੁੰਚੇ, ਕੋਈ ਕਮੀ ਨਹੀਂ ਟ੍ਰੇਨਸ ਦੀ। ਕੋਈ 12,000 ਜੇ ਦੇਸ਼ 'ਚ ਹਰ ਜਗ੍ਹਾ ਪਹੁੰਚਾਉਣ ਲਈ ਖੜੀਆਂ, ਉਰੇ ਵੀ ਜਿੰਨੀ ਲੋੜ ਹੋਊਗੀ। ਇਸੇ ਤਰੀਕੇ ਨਾਲ ਫਿਰੋਜ਼ਪੁਰੋਂ ਚੱਲ ਰਹੀਆਂ, ਇਸੇ ਤਰੀਕੇ ਨਾਲ ਅੰਮ੍ਰਿਤਸਰ ਸਾਹਿਬ ਤੋਂ ਚੱਲ ਰਹੀਆਂ, ਲੁਧਿਆਣੇ ਤੋਂ, ਅੰਬਾਲੇ ਤੋਂ। ਕਿਸੇ ਨੂੰ ਵੀ ਇਹ ਨਹੀਂ ਕਰਨੀ ਵੀ ਆਹੀ ਟ੍ਰੇਨ ਆ। ਬਾਥਰੂਮ 'ਚ ਤੁਹਾਨੂੰ ਜਾ ਕੇ ਪੈਣ ਦੀ ਲੋੜ ਨਹੀਂ, ਬੈਠਣ ਦੀ ਲੋੜ ਨਹੀਂ, ਖਿੜਕੀ ਰਾਹੀਂ ਟ੍ਰੇਨ ਤੇ ਜਾਣ ਦੀ ਲੋੜ ਨਹੀਂ, ਦਰਵਾਜ਼ੇ ਨਾਲ ਜਾਓ, ਤੁਹਾਡੇ ਲਈ ਆ ਇਹ। ਤੇ ਮੈਂ ਵਿਸ਼ਵਾਸ ਦਿਵਾਉਣਾ ਤੁਹਾਨੂੰ ਬਈ ਕਾਹਲੀ ਨਾ ਕਰੋ, ਜਿਹਦੀ ਸੀਟ ਜਿੱਥੇ ਆ ਉਹਨੂੰ ਉੱਥੇ ਮਿਲੇਗੀ।
D5 channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। ਛਠ ਪੂਜਾ ਨੂੰ ਲੈ ਕੇ ਜਿੱਥੇ ਲੋਕ ਆਪਣੇ ਸੂਬੇ ਦੇ ਵਿੱਚ ਜਾਂਦੇ ਨੇ, ਉੱਥੇ ਹੀ ਪੰਜਾਬ ਦੇ ਵਿੱਚ ਕਈ ਪ੍ਰਵਾਸੀ ਕੰਮ ਕਰਦੇ ਨੇ ਤੇ ਉਹ ਜਦੋਂ ਛਠ ਪੂਜਾ ਆਉਂਦੀ ਹੈ ਤਾਂ ਛਠ ਪੂਜਾ ਮਨਾਉਣ ਦੇ ਲਈ ਆਪਣੇ ਸੂਬੇ ਦੇ ਵਿੱਚ ਜਾਂਦੇ ਨੇ, ਯੂਪੀ ਜਾਂਦੇ ਨੇ, ਬਿਹਾਰ ਜਾਂਦੇ ਨੇ। ਉੱਥੇ ਹੀ ਲੁਧਿਆਣਾ ਦੇ ਵਿੱਚ ਜਿੱਥੇ ਕਾਰੋਬਾਰ ਦਾ ਇੱਕ ਵੱਡਾ ਵਪਾਰ ਹੈ, ਕਾਰੋਬਾਰੀਆਂ ਦਾ ਵੱਡਾ ਵਪਾਰ ਹੈ, ਉੱਥੇ ਹੀ ਬਾਹਰੋਂ ਪ੍ਰਵਾਸੀ ਆ ਕੇ ਉੱਥੇ ਕੰਮਕਾਰ ਕਰਦੇ ਨੇ। ਤੇ ਅੱਜ ਲੁਧਿਆਣਾ ਦੇ ਵਿੱਚ ਰਵਨੀਤ ਬਿੱਟੂ, ਜੋ ਕਿ ਕੇਂਦਰੀ ਮੰਤਰੀ ਨੇ, ਉਹ ਰੇਲਵੇ ਸਟੇਸ਼ਨ ਦੇ ਉੱਤੇ ਪਹੁੰਚਦੇ ਨੇ ਤੇ ਸਾਰੇ ਕੰਮਾਂ ਦਾ ਜਾਇਜ਼ਾ ਲੈਂਦੇ ਨੇ, ਟਿਕਟ ਕਾਊਂਟਰ ਦੇ ਉੱਪਰ ਜਾਂਦੇ ਨੇ, ਰਹਿਣ ਖਾਣ ਦਾ, ਉਹਨਾਂ ਦੇ ਬੈਠਣ ਉੱਠਣ ਦਾ ਸਾਰਾ ਪ੍ਰਬੰਧ ਦੇਖਦੇ ਨੇ ਤੇ ਵਰਕਰਾਂ ਦੇ ਨਾਲ ਤੇ ਜਿਹੜੇ ਅਧਿਕਾਰੀ ਹੁੰਦੇ ਨੇ, ਉਹਨਾਂ ਦੀ ਮੀਟਿੰਗਾਂ ਵੀ ਕਰਦੇ ਨੇ।
ਦੇਖੋ, ਮੈਂ ਇਸ ਵੇਲੇ ਲੁਧਿਆਣੇ ਰੇਲਵੇ ਸਟੇਸ਼ਨ ਤੇ ਖੜਾ। ਸਾਡੇ ਡੀਆਰਐਮ, ਸਾਡੇ ਸਟੇਸ਼ਨ ਮਾਸਟਰ ਤੇ ਸਾਰੇ ਹੀ ਰੇਲਵੇ ਦੇ ਵੱਖ-ਵੱਖ ਆਫਿਸ ਇੱਕਦਮ ਲੱਗੇ ਹੋਏ ਨੇ। ਦੇਖੋ ਕਿਸ ਤਰੀਕੇ ਨਾਲ। ਤੇ ਇੱਕ ਗੱਲ ਹੋਰ ਬਹੁਤ ਇਹਨਾਂ ਦਾ ਮੈਂ ਲੁਧਿਆਣੇ ਵਾਲਿਆਂ ਦਾ ਹੋਲਡਿੰਗ ਏਰੀਆ ਸੀ ਸਭ ਜਗ੍ਹਾ ਕਹੇ ਸੀ, ਪਰ ਜਿੰਨਾ ਹੋਲਡਿੰਗ ਏਰੀਆ ਪ੍ਰੋਪਰ ਮੈਂ ਸਮਝਦਾ 500 ਬੰਦੇ ਦਾ ਹੋਲਡਿੰਗ ਏਰੀਆ ਲੁਧਿਆਣੇ ਦਾ ਬਣਾਇਆ। ਤੇ ਮੈਨੂੰ ਅਸ਼ਵਨੀ ਵੈਸ਼ਨਵ ਜੀ, ਸਾਡੇ ਜਿਹੜੇ ਐਮਆਰ ਨੇ, ਖਾਸ ਤੌਰ ਤੇ ਉਹਨਾਂ ਦਾ ਆਦੇਸ਼ ਸੀ ਵੀ ਆਪ ਜਾ ਕੇ ਦੇਖੋ।
यात्री कृपया ध्यान दीजिए, गाड़ी संख्या 64645 जालंधर पैसेंजर अम्बाला कैंट से आने वाली फिलौर फगवाड़ा होते हुए जालंधर शहर जाने वाली प्लेटफॉर्म नंबर 4 पे आ रही है।
ਇਹ ਨਰਿੰਦਰ ਮੋਦੀ ਜੀ ਵੀ ਇਹ ਲੋਕ ਖੁਸ਼ੀ ਨਾਲ ਆਪਣੇ ਪਰਬ 'ਚ ਜਾ ਰਹੇ ਆ, ਤਿਉਹਾਰ 'ਚ ਜਾ ਰਹੇ ਆ, ਇਹਨਾਂ ਨੂੰ ਕੋਈ ਦਿੱਕਤ ਨਾ ਆਵੇ, ਇਹ ਇਸ ਖੁਸ਼ੀ ਨਾਲ ਜਾਣ ਵੀ ਬਿਲਕੁਲ ਫਿਕਰ ਨਹੀਂ ਕਰਨਾ, ਕਾਹਲੀ ਨਹੀਂ ਕਰਨਾ।
गाड़ी संख्या 64645 अम्बाला कैंट से आने वाली 4 पे आ रही है।
ਤੁਸੀਂ ਸਾਡੇ ਲਈ ਸਭ ਕੁਝ ਆ, ਅਸੀਂ ਤੁਹਾਡੇ ਲਈ ਆ ਤੇ ਇਸ ਕਰਕੇ ਤੁਹਾਨੂੰ ਪ੍ਰੋਪਰ ਸਾਰੇ ਇੰਤਜ਼ਾਮ ਪੂਰੇ ਕੀਤੇ ਹੋਏ ਨੇ। ਕਾਹਲੀ ਨਹੀਂ ਕਰਨੀ। ਮੇਰੀ ਹੱਥ ਜੋੜ ਕੇ ਤੁਹਾਨੂੰ ਬੇਨਤੀ ਆ, ਮੈਂ ਇਸ ਰਾਹੀਂ ਸਾਰਿਆਂ ਕੋਲੇ ਗੱਲ ਪਹੁੰਚੇ, ਕੋਈ ਕਮੀ ਨਹੀਂ ਟ੍ਰੇਨਸ ਦੀ। ਕੋਈ ਮੈਂ ਸਮਝਦਾ 12,000 ਜੇ ਦੇਸ਼ 'ਚ ਹਰ ਜਗ੍ਹਾ ਪਹੁੰਚਾਉਣ ਲਈ ਖੜੀਆਂ, ਉਰੇ ਵੀ ਜਿੰਨੀ ਲੋੜ ਹੋਊਗੀ। ਇਸੇ ਤਰੀਕੇ ਨਾਲ ਫਿਰੋਜ਼ਪੁਰੋਂ ਚੱਲ ਰਹੀਆਂ, ਇਸੇ ਤਰੀਕੇ ਨਾਲ ਅੰਮ੍ਰਿਤਸਰ ਸਾਹਿਬ ਤੋਂ ਚੱਲ ਰਹੀਆਂ, ਲੁਧਿਆਣੇ ਤੋਂ, ਅੰਬਾਲੇ ਤੋਂ। ਕਿਸੇ ਨੂੰ ਵੀ ਇਹ ਨਹੀਂ ਕਰਨੀ ਵੀ ਆਹੀ ਟ੍ਰੇਨ ਆ।
ਜਿੰਨੀਆਂ ਵੀ ਤੁਹਾਨੂੰ ਟ੍ਰੇਨ ਕੋਚਿਸ ਜਿੰਨੇ ਵੀ ਚਾਹੀਦੇ ਹੋਣਗੇ, ਕੋਈ ਉਸ ਦੇ ਵਿੱਚ ਕਮੀ ਨਹੀਂ ਆਏਗੀ। ਪ੍ਰਬੰਧ ਕੀਤਾ ਹੋਇਆ, ਪਿੱਛੇ ਹਰ ਜਿਹੜੇ ਉਹ ਰੈਕ ਲੱਗੇ ਖੜੇ ਨੇ, ਜਦੋਂ ਲੋੜ ਪੈਂਦੀ ਆ, ਕਿਉਂਕਿ ਸਾਨੂੰ ਮਹਿਕਮੇ ਨੂੰ ਸਭ ਕੁਝ ਪਤਾ ਹੈ ਵੀ ਕਿੰਨੀ ਆਨਲਾਈਨ ਬੁਕਿੰਗ ਹੋਈ ਆ, ਕਿੰਨੇ ਉਰਿਓਂ ਟਿਕਟ ਲਏ ਜਾ ਰਹੇ, ਉਸ ਹਿਸਾਬ ਨਾਲ ਕਿਸੇ ਚੀਜ਼ ਦੀ ਵੀ ਕਮੀ ਨਹੀਂ। ਤੁਸੀਂ ਬਿਲਕੁਲ, ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਕਿਸੇ ਨੇ ਵੀ ਬਾਥਰੂਮ 'ਚ ਤੁਹਾਨੂੰ ਜਾ ਕੇ ਪੈਣ ਦੀ ਲੋੜ ਨਹੀਂ, ਬੈਠਣ ਦੀ ਲੋੜ ਨਹੀਂ, ਖਿੜਕੀ ਰਾਹੀਂ ਟ੍ਰੇਨ ਤੇ ਜਾਣ ਦੀ ਲੋੜ ਨਹੀਂ, ਦਰਵਾਜ਼ੇ ਨਾਲ ਜਾਓ, ਤੁਹਾਡੇ ਲਈ ਆ ਇਹ। ਤੇ ਮੈਂ ਵਿਸ਼ਵਾਸ ਦਿਵਾਉਣਾ ਤੁਹਾਨੂੰ ਬਈ ਕਾਹਲੀ ਨਾ ਕਰੋ, ਜਿਹਦੀ ਸੀਟ ਜਿੱਥੇ ਆ ਉਹਨੂੰ ਉੱਥੇ ਮਿਲੇਗੀ। ਜੇ ਕੋਈ ਤੁਹਾਨੂੰ ਤਕਲੀਫ ਆ, ਅਸੀਂ ਹਰ ਜਗ੍ਹਾ ਡੈਸਕ ਬਣਾਏ ਆ, ਉੱਥੇ ਚਾਹੇ ਪੁਲਿਸ ਨਾਲ ਗੱਲ ਕਰੋ, ਚਾਹੇ ਤੁਸੀਂ ਐਡਮਿਨਿਸਟ੍ਰੇਸ਼ਨ ਨਾਲ ਗੱਲ ਕਰੋ, ਤੁਹਾਡਾ ਪ੍ਰੋਪਰ ਤੇ ਸਾਡੇ ਹਰ ਜਗ੍ਹਾ ਸੀ ਸਾਡੇ ਆਫੀਸਰ ਕਰਮਚਾਰੀ ਰਾਉਂਡ ਤੇ ਨੇ। ਜੇ ਉਹਨਾਂ ਨੂੰ ਤੁਹਾਨੂੰ ਕੋਈ ਵੀ ਲੱਗਦਾ ਤਾਂ ਸਾਨੂੰ ਦੱਸੋ। ਹਰ ਜਗ੍ਹਾ ਚਾਹੇ ਤੁਸੀਂ ਇੱਥੇ ਆਪ ਆ ਕੇ ਦੱਸ ਸਕਦੇ ਹੋ, ਚਾਹੇ ਆਪਣੇ ਤਾਂ ਤੁਸੀਂ ਉਹਨਾਂ ਤੇ ਸਾਡੇ ਬਹੁਤ ਅਲੱਗ-ਅਲੱਗ ਜਿਹੜੀਆਂ ਇਨਫੋਰਮੇਸ਼ਨ ਨੇ ਉਹਦੇ ਉੱਤੇ ਇਨਫੋਰਮੇਸ਼ਨ ਦਿਓ, ਪਰ ਜਲਦਬਾਜ਼ੀ ਨਾ ਕਰੋ। ਤੁਹਾਡੇ ਲਈ ਹਰ ਪ੍ਰਬੰਧ ਆ, ਤੁਹਾਡੇ ਲਈ ਆ। ਇੱਕੋ ਹੀ ਗੱਲ ਆ ਵੀ ਕਾਹਲੀ ਨਾ ਕਰੋ, ਦਰਵਾਜ਼ਿਆਂ 'ਚੋਂ ਨਾ ਜਾਓ, ਬਾਥਰੂਮ 'ਚ ਨਾ ਜਾਓ, ਸੀਟਾਂ ਦੀ ਕੋਈ ਕਮੀ ਨਹੀਂ, ਤੁਹਾਡੇ ਲਈ ਆ। ਦੇਖੋ, ਮੈਂ ਇਸ ਵੇਲੇ ਲੁਧਿਆਣੇ ਰੇਲਵੇ ਸਟੇਸ਼ਨ ਤੇ ਖੜਾ, ਸਾਡੇ ਡੀਆਰਐਮ, ਸਾਡੇ ਸਟੇਸ਼ਨ ਮਾਸਟਰ ਤੇ ਸਾਰੇ ਰੇਲਵੇ ਦੇ ਵੱਖ-ਵੱਖ ਆਫਿਸ ਇੱਕਦਮ ਲੱਗੇ ਹੋਏ ਨੇ, ਦੇਖੋ ਕਿਸ ਤਰੀਕੇ ਨਾਲ। ਤੇ ਇੱਕ ਗੱਲ ਹੋਰ ਬਹੁਤ ਇਹਨਾਂ ਦਾ ਮੈਂ ਲੁਧਿਆਣੇ ਵਾਲਿਆਂ ਦਾ ਹੋਲਡਿੰਗ ਏਰੀਆ ਸੀ ਸਭ ਜਗ੍ਹਾ ਕਹੇ ਸੀ, ਪਰ ਜਿੰਨਾ ਹੋਲਡਿੰਗ ਏਰੀਆ ਪ੍ਰੋਪਰ ਮੈਂ ਸਮਝਦਾ 500 ਬੰਦੇ ਦਾ ਹੋਲਡਿੰਗ ਏਰੀਆ ਲੁਧਿਆਣੇ ਦਾ ਬਣਾਇਆ। ਤੇ ਮੈਨੂੰ ਅਸ਼ਵਨੀ ਵੈਸ਼ਨਵ ਜੀ ਸਾਡੇ ਜਿਹੜੇ ਐਮਆਰ ਨੇ, ਖਾਸ ਤੌਰ ਤੇ ਉਹਨਾਂ ਦਾ ਆਦੇਸ਼ ਸੀ ਵੀ ਆਪ ਜਾ ਕੇ ਦੇਖੋ।
यात्री कृपया ध्यान दीजिए, गाड़ी संख्या 64645 जालंधर पैसेंजर अम्बाला कैंट से आने वाली फिलौर फगवाड़ा होते हुए जालंधर शहर जाने वाली प्लेटफॉर्म नंबर 4 पे आ रही है।
ਇਹ ਨਰਿੰਦਰ ਮੋਦੀ ਜੀ ਵੀ ਇਹ ਲੋਕ ਖੁਸ਼ੀ ਨਾਲ ਆਪਣੇ ਪਰਬ 'ਚ ਜਾ ਰਹੇ ਆ, ਤਿਉਹਾਰ 'ਚ ਜਾ ਰਹੇ ਆ, ਇਹਨਾਂ ਨੂੰ ਕੋਈ ਦਿੱਕਤ ਨਾ ਆਵੇ, ਇਹ ਇਸ ਖੁਸ਼ੀ ਨਾਲ ਜਾਣ ਵੀ ਬਿਲਕੁਲ ਫਿਕਰ ਨਹੀਂ ਕਰਨਾ, ਕਾਹਲੀ ਨਹੀਂ ਕਰਨਾ।
गाड़ी संख्या 64645 अम्बाला कैंट से आने वाली 4 पे आ रही है।
ਤੁਸੀਂ ਸਾਡੇ ਲਈ ਸਭ ਕੁਝ ਆ, ਅਸੀਂ ਤੁਹਾਡੇ ਲਈ ਆ। ਤੇ ਇਸ ਕਰਕੇ ਤੁਹਾਨੂੰ ਪ੍ਰੋਪਰ ਸਾਰੇ ਇੰਤਜ਼ਾਮ ਪੂਰੇ ਕੀਤੇ ਹੋਏ ਨੇ, ਕਾਹਲੀ ਨਹੀਂ ਕਰਨੀ। ਮੇਰੀ ਹੱਥ ਜੋੜ ਕੇ ਤੁਹਾਨੂੰ ਬੇਨਤੀ ਆ, ਮੈਂ ਇਸ ਰਾਹੀਂ ਸਾਰਿਆਂ ਕੋਲੇ ਗੱਲ ਪਹੁੰਚੇ, ਕੋਈ ਕਮੀ ਨਹੀਂ ਟ੍ਰੇਨਸ ਦੀ ਕੋਈ। ਮੈਂ ਸਮਝਦਾ 12,000 ਜੇ ਦੇਸ਼ 'ਚ ਹਰ ਜਗ੍ਹਾ ਪਹੁੰਚਾਉਣ ਲਈ ਖੜੀਆਂ, ਉਰੇ ਵੀ ਜਿੰਨੀ ਲੋੜ ਹੋਊਗੀ ਇਸੇ ਤਰੀਕੇ ਨਾਲ ਫਿਰੋਜ਼ਪੁਰੋਂ ਚੱਲ ਰਹੀਆਂ, ਇਸੇ ਤਰੀਕੇ ਨਾਲ ਅੰਮ੍ਰਿਤਸਰ ਸਾਹਿਬ ਤੋਂ ਚੱਲ ਰਹੀਆਂ, ਲੁਧਿਆਣੇ ਤੋਂ, ਅੰਬਾਲੇ ਤੋਂ। ਕਿਸੇ ਨੂੰ ਵੀ ਇਹ ਨਹੀਂ ਕਰਨੀ ਵੀ ਆਹੀ ਟ੍ਰੇਨ ਆ। ਜਿੰਨੀਆਂ ਵੀ ਤੁਹਾਨੂੰ ਟ੍ਰੇਨ ਕੋਚਿਸ ਜਿੰਨੇ ਵੀ ਚਾਹੀਦੇ ਹੋਣਗੇ, ਕੋਈ ਉਸ ਦੇ ਵਿੱਚ ਕਮੀ ਨਹੀਂ ਆਏਗੀ। ਪ੍ਰਬੰਧ ਕੀਤਾ ਹੋਇਆ, ਪਿੱਛੇ ਹਰ ਜਿਹੜੇ ਉਹ ਰੈਕ ਲੱਗੇ ਖੜੇ ਨੇ, ਜਦੋਂ ਲੋੜ ਪੈਂਦੀ ਆ, ਕਿਉਂਕਿ ਸਾਨੂੰ ਮਹਿਕਮੇ ਨੂੰ ਸਭ ਕੁਝ ਪਤਾ ਹੈ ਵੀ ਕਿੰਨੀ ਆਨਲਾਈਨ ਬੁਕਿੰਗ ਹੋਈ ਆ, ਕਿੰਨੇ ਉਰਿਓਂ ਟਿਕਟ ਲਏ ਜਾ ਰਹੇ, ਉਸ ਹਿਸਾਬ ਨਾਲ ਕਿਸੇ ਚੀਜ਼ ਦੀ ਵੀ ਕਮੀ ਨਹੀਂ। ਤੁਸੀਂ ਬਿਲਕੁਲ, ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਕਿਸੇ ਨੇ ਵੀ ਬਾਥਰੂਮ 'ਚ ਤੁਹਾਨੂੰ ਜਾ ਕੇ ਪੈਣ ਦੀ ਲੋੜ ਨਹੀਂ, ਬੈਠਣ ਦੀ ਲੋੜ ਨਹੀਂ, ਖਿੜਕੀ ਰਾਹੀਂ ਟ੍ਰੇਨ ਤੇ ਜਾਣ ਦੀ ਲੋੜ ਨਹੀਂ, ਦਰਵਾਜ਼ੇ ਨਾਲ ਜਾਓ, ਤੁਹਾਡੇ ਲਈ ਆ ਇਹ। ਤੇ ਮੈਂ ਵਿਸ਼ਵਾਸ ਦਿਵਾਉਣਾ ਤੁਹਾਨੂੰ ਬਈ ਕਾਹਲੀ ਨਾ ਕਰੋ, ਜਿਹਦੀ ਸੀਟ ਜਿੱਥੇ ਆ ਉਹਨੂੰ ਉੱਥੇ ਮਿਲੇਗੀ। ਜੇ ਕੋਈ ਤੁਹਾਨੂੰ ਤਕਲੀਫ ਆ, ਅਸੀਂ ਹਰ ਜਗ੍ਹਾ ਡੈਸਕ ਬਣਾਏ ਆ, ਉੱਥੇ ਚਾਹੇ ਪੁਲਿਸ ਨਾਲ ਗੱਲ ਕਰੋ, ਚਾਹੇ ਤੁਸੀਂ ਐਡਮਿਨਿਸਟ੍ਰੇਸ਼ਨ ਨਾਲ ਗੱਲ ਕਰੋ, ਤੁਹਾਡਾ ਪ੍ਰੋਪਰ ਤੇ ਸਾਡੇ ਹਰ ਜਗ੍ਹਾ ਸੀ ਸਾਡੇ ਆਫੀਸਰ ਕਰਮਚਾਰੀ ਰਾਉਂਡ ਤੇ ਨੇ। ਜੇ ਉਹਨਾਂ ਨੂੰ ਤੁਹਾਨੂੰ ਕੋਈ ਵੀ ਲੱਗਦਾ ਤਾਂ ਸਾਨੂੰ ਦੱਸੋ। ਹਰ ਜਗ੍ਹਾ ਚਾਹੇ ਤੁਸੀਂ ਇੱਥੇ ਆਪ ਆ ਕੇ ਦੱਸ ਸਕਦੇ ਹੋ, ਚਾਹੇ ਆਪਣੇ ਤਾਂ ਤੁਸੀਂ ਉਹਨਾਂ ਤੇ ਸਾਡੇ ਬਹੁਤ ਅਲੱਗ-ਅਲੱਗ ਜਿਹੜੀਆਂ ਇਨਫੋਰਮੇਸ਼ਨ ਨੇ ਉਹਦੇ ਉੱਤੇ ਇਨਫੋਰਮੇਸ਼ਨ ਦਿਓ, ਪਰ ਜਲਦਬਾਜ਼ੀ ਨਾ ਕਰੋ। ਤੁਹਾਡੇ ਲਈ ਹਰ ਪ੍ਰਬੰਧ ਆ, ਤੁਹਾਡੇ ਲਈ ਆ। ਇੱਕੋ ਹੀ ਗੱਲ ਆ ਵੀ ਕਾਹਲੀ ਨਾ ਕਰੋ, ਦਰਵਾਜ਼ਿਆਂ 'ਚੋਂ ਨਾ ਜਾਓ, ਬਾਥਰੂਮ 'ਚ ਨਾ ਜਾਓ, ਸੀਟਾਂ ਦੀ ਕੋਈ ਕਮੀ ਨਹੀਂ, ਤੁਹਾਡੇ ਲਈ ਆ।
ਸੋ ਜਿੱਦਾਂ ਕਿ ਛਠ ਪੂਜਾ ਦਾ ਤਿਉਹਾਰ ਬੜੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ, ਉੱਥੇ ਹੀ ਰਵਨੀਤ ਬਿੱਟੂ ਜੋ ਕਿ ਕੇਂਦਰੀ ਮੰਤਰੀ ਨੇ, ਉਹਨਾਂ ਨੇ ਜਿੱਥੇ ਜਾਇਜ਼ਾ ਲਿਆ ਤੇ ਵਰਕਰਾਂ ਦੇ ਨਾਲ ਮੀਟਿੰਗ ਵੀ ਕੀਤੀ ਹੈ ਤੇ ਲੋਕਾਂ ਨੂੰ ਭਰੋਸਾ ਦਿਖਾਇਆ, ਤੁਹਾਨੂੰ ਕੋਈ ਵੀ ਦਿੱਕਤ ਨਹੀਂ ਆਏਗੀ, ਆਰਾਮ ਨਾਲ ਤੁਸੀਂ ਆਪਣੇ ਸੂਬੇ ਦੇ ਵਿੱਚ ਜਾ ਸਕਦੇ ਹੋ, ਟ੍ਰੇਨਾਂ ਦੀ ਕੋਈ ਕਮੀ ਨਹੀਂ ਹੈ, ਅਸੀਂ ਪੂਰੇ ਪੱਕੇ ਪ੍ਰਬੰਧ ਕੀਤੇ ਹੋਏ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।